ਹਾਂਜੀ ਦੋਸਤੋ, ਇਹ ਹੈ ਜੀ ਇੱਕ ਛੋਟੇ ਜਿਹੇ ਪਰਿਵਾਰ ਦੀ ਕਹਾਣੀ। ਇਹ ਹੈ ਜੀ ਕਿਸਾਨ ਕੇਹਰ ਸਿੰਘ, ਜਿਸ ਕੋਲ 4-5 ਕਿੱਲੇ ਪੈਲੀ ਹੈ ਤੇ ਇਸ ਦਾ ਸਾਰਾ ਕੰਮ ਇਸ ਦਾ ਵੱਡਾ ਪੁੱਤਰ ਛਿੰਦਾ ਸਾਂਭਦਾ ਹੈ। ਛਿੰਦਾ ਬੜਾ ਹੀ ਮਿਹਨਤੀ ਸੁਭਾਅ ਦਾ ਮਾਲਕ ਹੈ ਤੇ ਉਹ ਸਾਰਾ ਦਿਨ ਖੇਤਾਂ ਦੇ ਵਿੱਚ ਮਿੱਟੀ ਦੇ ਨਾਲ ਮਿੱਟੀ ਹੁੰਦਾ ਰਹਿੰਦਾ ਹੈ ਤੇ ਉਹ ਸਿਰਫ ਮਿਹਨਤ ਵਿੱਚ ਹੀ ਵਿਸ਼ਵਾਸ ਰੱਖਦਾ ਹੈ। ਇਹ ਹੈ ਜੀ ਕਿਸਾਨ ਦਾ ਛੋਟਾ ਪੁੱਤਰ, ਜਿਸ ਦਾ ਨਾਮ ਹੈ ਵਿੱਕੀ। ਇਹ ਸਾਰਾ ਦਿਨ ਮੋਬਾਇਲ ਦੇ ਵਿੱਚੋਂ ਘੱਟ ਸਮੇਂ ਵਿੱਚ ਕਿਵੇਂ ਅਮੀਰ ਹੋਈਏ ਉਸ ਬਾਰੇ ਦੇਖਦਾ ਰਹਿੰਦਾ, ਪਰ ਕਰਦਾ ਕੁਝ ਨਹੀਂ ਤੇ ਰੱਬ ਅੱਗੇ ਬੜੀਆਂ ਅਰਦਾਸਾਂ ਕਰਦਾ ਕਿ ਮੇਰਾ ਆਉਣ ਵਾਲਾ ਭਵਿੱਖ ਵਧੀਆ ਹੋਵੇ।
जब जेब में पैसा नहीं होगा। अपने आसपास नजर घुमाकर देखिए, हर कोई अमीर बनना चाहता है, लेकिन हर कोई अमीर बन नहीं पाता।
ਹੈਂ, ਜਸ਼ਨ ਦੇ ਸਕੂਲੋਂ ਮੈਸੇਜ ਹੈ, ਜਸ਼ਨ ਦਾ ਰਿਜ਼ਲਟ ਆ ਗਿਆ, ਜਸ਼ਨ ਪਾਸ ਹੋ ਗਈ। ਲੈ ਪੂਰੇ 90% ਨੰਬਰਾਂ ਨਾਲ ਹੋਈ ਆ, ਫਸਟ ਵੀ ਆਈ ਆ ਪੂਰੇ ਸਕੂਲ ਚ। ਇਹਨੂੰ ਦੱਸਦਾ ਮੈਂ ਕਿੱਥੇ ਆ ਇਹ। ਜਸ਼ਨ, ਜਸ਼ਨ, ਕੋਲੀ ਜਾਉਣਾ ਕੋਲੀ ਜੀ ਕਿਹੜਾ ਸੁਣਦੀ ਆ। ਜਸ਼ਨ,
ਸਾਰੇ ਕੱਪੜੇ ਗਿੱਲੇ ਪਏ ਆ।
ਜਸ਼ਨ, ਤੂੰ ਪਾਸ ਹੋ ਗਈ, ਉਹ ਵੀ ਪੂਰੇ 90% ਨੰਬਰਾਂ ਨਾਲ, ਪੂਰੇ ਸਕੂਲ ਤੋਂ ਫਸਟ ਆਈ ਆ ਤੂੰ।
ਹਾਂਜੀ ਵੀਰੇ। ਹਾਂ, ਮੈਂ ਹੁਣੇ ਕਰਕੇ ਦੱਸਦੀ ਆ।
ਓ ਬਾਪੂ,
ਬੇਬੇ, ਬੇਬੇ,
ਓ ਬਾਪੂ,
ਬੇਬੇ, ਮੈਂ ਪਾਸ ਹੋ ਗਈ।
ਲੈ ਸੱਚੀ?
ਓ ਬਾਪੂ, ਮੇਰੀ ਭੈਣ ਪਾਸ ਹੋ ਗਈ।
ਹੋਰ।
ਲੈ, ਮੇਰੀ ਧੀ ਰਾਣੀ ਦਾ ਪਿੰਡ 'ਚ ਨਾਂ ਰੋਸ਼ਨ ਕਰਤਾ ਮੇਰਾ।
ਹੋਰ ਕੀ ਬਾਪੂ।
ਕਿੰਨੇ ਪਰਸੈਂਟ ਨੰਬਰ ਆਏ ਨੇ?
ਬੇਬੇ, ਪੂਰੇ 90% ਆਇਆ, ਪੂਰੇ ਸਕੂਲ 'ਚ ਫਸਟ ਆਈ ਆ ਮੈਂ।
ਲੈ, ਸ਼ਾਬਾਸ਼।
ਓ ਬਾਪੂ, ਇਹ ਤਾਂ ਨਾਲੇ ਮੇਰੀਆਂ ਅਰਦਾਸਾਂ ਦਾ ਹੀ ਕਮਾਲ ਆ। ਮੈਂ ਦਿਨ ਰਾਤ ਇਹਦੇ ਲਈ ਅਰਦਾਸਾਂ ਕੀਤੀਆਂ ਵੀ ਮੇਰੀ ਭੈਣ ਪਾਸ ਹੋ ਜਾਵੇ, ਤੇ ਉਹ ਪਾਸ ਹੋ ਗਈ।
ਉਹਨੇ ਮਿਹਨਤ ਵੀ ਤਾਂ ਦਿਨ ਰਾਤ ਕੀਤੀ ਆ।
ਓ ਬਾਪੂ, ਮਿਹਨਤ ਦਾ ਨਹੀਂ ਮੈਨੂੰ ਕੁਝ ਵੀ ਪਤਾ, ਪਰ ਮੇਰੀਆਂ ਅਰਦਾਸਾਂ ਦੀ ਕਮਾਲ ਆ ਇਹ।
ਜੇ ਤੇਰੀਆਂ ਅਰਦਾਸਾਂ ਦਾ ਕਮਾਲ ਆ, ਆਪਦੇ ਲਈ ਵੀ ਦੋ ਚਾਰ ਅਰਦਾਸਾਂ ਕਰ ਹੀ ਲਿਆ ਕਰ। ਸਾਰਾ ਦਿਨ ਫੋਨ 'ਚ ਵੜਿਆ ਰਹਿਣਾ।
ਓਏ ਬੇਬੇ, ਇਹਦੇ ਵਿੱਚ ਤਾਂ ਮੈਂ ਛੇਤੀ ਕਿਵੇਂ ਅਮੀਰ ਹੋਈਏ ਉਹਦੇ ਬਾਰੇ ਦੇਖਦਾ ਹੁੰਨਾ ਵਾਂ।
ਉਹ ਭਗਵਾਨ ਨੇ ਇਹਨੇ ਕਿੱਥੇ ਸੁਧਰਨਾ, ਇਹਦਾ ਸਾਰਾ ਦਿਨ ਇਹਦੇ ਵਿੱਚ ਹੀ ਵੜੂਗਾ।
ਐਂ ਕਰ, ਆ ਮੈਂ ਰੋਟੀ ਬੰਨ ਦੇ ਵੀਰੇ ਲਈ, ਤੇਰੇ ਲਈ। ਆ ਖੇਤ ਜਾਈ ਉਹਦੇ ਕੋਲੇ।
ਚੱਲ ਲੈ ਜਾਣਾ ਬੇਬੇ, ਮੈਂ ਮਾੜਾ ਜਿਹਾ ਨਹਾ ਲਵਾਂ ਫਿਰ।
ਵੀਰੇ ਨੂੰ ਦੱਸਦੀ ਮੇਰੇ ਰਿਜ਼ਲਟ ਬਾਰੇ।
ਠੀਕ ਆ ਠੀਕ ਆ, ਦੱਸ ਦੂੰਗਾ।
ਚੰਗਾ ਬਾਪੂ, ਮੈਂ ਕੱਪੜੇ ਸੁੱਕਣੇ ਪਾਏ ਹੋਏ ਨੇ, ਉਹ ਲਾ ਲਵਾਂ।
ਚੱਲ ਠੀਕ ਆ ਭਗਵਾਨ, ਮੇਰੀ ਵੀ ਰੋਟੀ ਹੁਣੇ ਹੀ ਪਾ ਦੇ, ਮੈਂ ਵੀ ਨਿਬੇੜਾ ਕੰਮ ਫਿਰ।
ਹਾਂ ਹਾਂ, ਕੋਈ ਨਹੀਂ, ਤੁਹਾਨੂੰ ਵੀ ਪਾ ਦਿੰਨੀ ਆ।
ਜਿੰਦੇ ਵੀਰੇ, ਜਿੰਦੇ ਵੀਰੇ, ਓ ਜਿੰਦੇ ਵੀਰੇ, ਆ ਰੋਟੀ ਲੈ ਆਇਆ ਸੀਗਾ ਮੈਂ।
ਉਹ ਹਾਂ ਵੀ ਵਿੱਕੀ, ਆ ਗਿਆ ਤੂੰ?
ਹਾਂਜੀ ਵੀਰੇ, ਆਜੋ ਖਾ ਲਓ ਰੋਟੀ।
ਬਹਿ ਜਾ ਬਹਿ ਜਾ, ਆਉਣਾ ਮੈਂ 1 ਮਿੰਟ ਜਾ ਕੇ ਬਸ।
ਆਜੋ ਆਜੋ।
ਆਉਣਾ ਆਉਣਾ। ਉਹ ਆ ਵੀ ਵਿੱਕੀ ਆ ਗਿਆ ਫਿਰ, ਹੈਂ, ਆਪਣੇ ਵੱਡੇ ਭਾਈ ਲਈ ਰੋਟੀ ਲੈ ਕੇ।
ਹਾਂਜੀ ਵੀਰੇ, ਨਾਲੇ ਇੱਕ ਖੁਸ਼ਖਬਰੀ ਵੀ ਲੈ ਕੇ ਆਇਆ ਮੈਂ।
ਓਏ ਅੱਛਾ, ਤੇਰੀ ਨੌਕਰੀ ਲੱਗ ਗਈ?
ਉਹ ਨਹੀਂ ਵੀਰੇ, ਆਪਣੀ ਜਸ਼ਨ ਪਾਸ ਹੋ ਗਈ, ਉਹ ਵੀ ਪੂਰੇ 90% ਨੰਬਰਾਂ ਨਾਲ ਆ, ਨਾਲੇ ਪੂਰੇ ਸਕੂਲ 'ਚੋਂ ਫਸਟ ਆਈ ਆ ਉਹ।
ਉਹ ਲੈ, ਇਹ ਤਾਂ ਬਾਹਲੀ ਖੁਸ਼ੀ ਦੀ ਗੱਲ ਆ। ਉਹ ਪਰ ਵਿੱਕੀ, ਮੈਨੂੰ ਤਾਂ ਇਸ ਗੱਲ ਦਾ ਪੱਕਾ ਪਤਾ ਸੀ ਵੀ ਮੇਰੀ ਭੈਣ ਮਿਹਨਤ ਕਰਕੇ ਪਾਸ ਹੋਊਗੀ, ਤੇ ਉਹਨੇ ਮਿਹਨਤ ਕੀਤੀ ਤੇ ਉਹਨੂੰ ਉਹਦਾ ਫਲ ਮਿਲ ਗਿਆ।
ਨਹੀਂ ਵੀਰੇ, ਮਿਹਨਤ ਦਾ ਤਾਂ ਮੈਨੂੰ ਕੁਛ ਨਹੀਂ ਪਤਾ, ਪਰ ਮੈਂ ਉਹਦੇ ਲਈ ਦਿਨ ਰਾਤ ਅਰਦਾਸਾਂ ਕੀਤੀਆਂ ਰੱਬ ਅੱਗੇ ਵੀ ਮੇਰੀ ਭੈਣ ਪਾਸ ਹੋ ਜਾਵੇ, ਤੇ ਉਹ ਪਾਸ ਵੀ ਹੋ ਗਈ।
ਉਹ ਯਾਰ ਵਿੱਕੀ, ਓਏ ਮੈਂ ਤੈਨੂੰ ਕਿੰਨੀ ਵਾਰ ਇਹ ਗੱਲ ਸਮਝਾਈ ਆ ਵੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਜ਼ਰੂਰੀ ਆ। ਜੇ ਆਪਾਂ ਮਿਹਨਤ ਕਰਾਂਗੇ ਤਾਂ ਹੀ ਆਪਾਂ ਨੂੰ ਉਹਦਾ ਫਲ ਮਿਲੂਗਾ। ਓਏ ਉਹਨੇ ਮਿਹਨਤ ਕੀਤੀ ਤੇ ਉਹਨੂੰ ਉਹਦਾ ਫਲ ਮਿਲ ਗਿਆ। ਤੇ ਮੈਂ ਤੈਨੂੰ ਵੀ ਇਹ ਗੱਲ ਕਹਿਣਾ ਨਾ ਵੀ ਮਿਹਨਤ ਕਰਿਆ ਕਰ। ਦੇਖ, ਇਹ ਸਾਰਾ ਕੁਛ ਨਾ ਮਿਹਨਤ ਦਾ ਕਮਾਲ ਆ। ਮੈਂ ਮੰਨਦਾ ਰੱਬ ਹੁੰਦਾ, ਪਰ ਇਹ ਮਿਹਨਤ ਦਾ ਕਮਾਲ ਆ।
ਵੀਰੇ ਤੁਸੀਂ ਮੰਨੋ ਚਾਹੇ ਨਾ ਮੰਨੋ, ਉਹ ਮੇਰੀਆਂ ਅਰਦਾਸਾਂ ਨਾਲ ਹੀ ਪਾਸ ਹੋਈ ਆ। ਆ ਨਾਲੇ ਇੱਕ ਗੱਲ ਹੋਰ, ਮੈਂ ਤੁਹਾਡੇ ਲਈ ਵੀ ਅਰਦਾਸ ਕਰੂੰਗਾ ਵੀ ਆਪਣੀ ਕਣਕ ਦਾ ਝਾੜ ਇਸ ਵਾਰ ਵਧੀਆ ਨਿਕਲੇ।
ਹਾਂ, ਵਧੀਆ ਹੋਊਗਾ। ਵਿੱਕੀ, ਮੈਨੂੰ ਲੱਗਦਾ ਉਹ ਕਿਆਰਾ ਭਰ ਗਿਆ ਯਾਰ, ਦੇਖਿਆ ਮਾੜਾ ਜਾ ਕੇ, ਮੈਂ ਰੋਟੀ ਖਾਣਾ ਜਦ ਤੱਕ।
ਵੀਰੇ ਇਹ ਕੰਮ ਨਹੀਂ ਮੇਰੇ ਤੋਂ ਹੋਣਾ ਹੈਗਾ, ਮੈਂ ਜਾਣਾ ਵਾ ਆਪਣੇ ਪਿੰਡ ਵਾਲੇ ਬਾਬਿਆਂ ਦੇ, ਮੈਂ ਸੁੱਖ ਸੁੱਖੀ ਸੀਗੀ ਵੀ ਆਪਣੀ ਜਸ਼ਨ ਪਾਸ ਹੋ ਜਵੇ।
ਚੱਲ ਠੀਕ ਆ, ਜਾਇਆ ਤੂੰ।
ਚਲੋ ਠੀਕ ਆ, ਮੈਂ ਚੱਲਦਾ ਫਿਰ।
ਠੀਕ ਆ, ਜਾ ਜਾ ਜਾ।
ਓ ਇੱਕ ਗੱਲ ਤਾਂ ਮੈਂ ਕਹਿਣੀ ਭੁੱਲ ਹੀ ਗਿਆ ਤੁਹਾਨੂੰ।
ਹੂੰ।
ਆ ਜਿਹੜੀ ਆਪਾਂ ਹੁਣ ਸੁੱਖ ਸੁੱਖੀ ਆ ਨਾ, ਆਪਾਂ ਇਕੱਠੇ ਪੂਰੀ ਕਰਨ ਚੱਲਾਂਗੇ, ਠੀਕ ਆ ਮੇਰੇ ਭਾਈ?
ਹੂੰ।
ਚੱਲ ਚੰਗਾ, ਮੈਂ ਚੱਲਦਾ ਫਿਰ ਹੁਣ।
ਠੀਕ ਆ ਛੋਟੇ, ਚੱਲਾਂਗੇ। ਠੀਕ ਆ ਠੀਕ ਆ। ਓਏ ਮੱਥਾ ਧਿਆਨ ਨਾਲ ਟੇਕੀ।
ਠੀਕ ਆ ਠੀਕ ਆ ਵੀਰੇ।
ਇਹ ਤਾਂ ਬੰਦਾ ਨਾ ਮਿਹਨਤ ਤਾਂ ਬਹੁਤ ਚੱਲਦਾ, ਮੈਨੂੰ ਤਾਂ ਇਹਦਾ ਪਤਾ, ਭਾਈ ਆ ਜੋ ਮੈਂ ਇਹਦਾ।
ਹਾਂਜੀ ਦੋਸਤੋ, ਛਿੰਦਾ ਵਿਚਾਰਾ ਇਸੇ ਤਰ੍ਹਾਂ ਲਗਾਤਾਰ ਆਪਣੇ ਖੇਤਾਂ ਦੇ ਵਿੱਚ ਬੜੀ ਹੀ ਮਿਹਨਤ ਮੁਸ਼ੱਕਤ ਕਰਦਾ ਰਹਿੰਦਾ ਤੇ ਇਸੇ ਤਰ੍ਹਾਂ ਦਿਨ ਬੀਤਦੇ ਗਏ। ਤੇ ਉੱਧਰ ਵਿੱਕੀ ਆਪਣੇ ਮੋਬਾਇਲ ਦੇ ਵਿੱਚੋਂ ਦਿਨ ਰਾਤ ਅਮੀਰ ਹੋਣ ਦੇ ਸੁਪਨੇ ਦੇਖਦਾ ਰਹਿੰਦਾ, ਪਰ ਇਹ ਕਦੇ ਪੂਰੇ ਨਹੀਂ ਸੀ ਹੋ ਸਕਦੇ ਕਿਉਂਕਿ ਵਿੱਕੀ ਮਿਹਨਤ ਨਹੀਂ ਸੀ ਕਰਦਾ। ਵਿੱਕੀ ਦੇ ਅੰਦਰ ਆਲਸ ਨੇ ਇੱਕ ਬਹੁਤ ਹੀ ਵੱਡਾ ਮਹਿਲ ਬਣਾ ਲਿਆ ਸੀ, ਜਿਸ 'ਚੋਂ ਕਦੇ ਨਹੀਂ ਸੀ ਬਾਹਰ ਆ ਸਕਦਾ। ਬਸ ਉਹ ਰੱਬ ਅੱਗੇ ਸਿਰਫ ਅਰਦਾਸਾਂ ਹੀ ਕਰ ਸਕਦਾ ਸੀ ਤੇ ਜਿਹੜੀਆਂ ਕਦੇ ਪੂਰੀਆਂ ਨਹੀਂ ਸੀ ਹੋਣੀਆਂ।
ਬੇਬੇ, ਬਾਪੂ, ਉਹ ਕਿੱਧਰ ਰਹਿ ਗਏ ਤੁਸੀਂ? ਬੇਬੇ
ਉਹ ਆਇਆ ਵੀ ਆਇਆ ਪੁੱਤਰਾ, ਬੜਾ ਖੁਸ਼ ਹਾਂ।
ਉਹ ਬਾਪੂ ਜੀ, ਉਹ ਬਾਹਲੀ ਖੁਸ਼ੀ ਦੀ ਗੱਲ ਆ। ਉਹ ਇਸ ਵਾਰ ਨਾ ਆਪਣੀ ਫਸਲ ਬਹੁਤ ਵਧੀਆ ਨਿਕਲੀ ਆ।
ਅੱਛਾ।
ਤੇ ਮੈਨੂੰ ਆੜ੍ਹਤੀ ਨੇ ਕਿਹਾ ਵੀ ਤੂੰ ਪੈਸੇ ਵੀ ਬਸ ਆਹ ਇੱਕ ਦੋ ਦਿਨ ਤੱਕ ਲੈ ਜੀਂ।
ਇਹ ਤਾਂ ਵੀ ਬਹੁਤ ਖੁਸ਼ੀ ਵਾਲੀ ਗੱਲ ਆ ਫਿਰ। ਹੈ
ਹਾਂਜੀ।
ਆ ਲੈ ਪੁੱਤ, ਪਾਣੀ ਪੀ ਲਾ।
ਲਿਆਓ ਬੇਬੇ ਜੀ।
ਮਿਹਨਤ ਵੀ ਤਾਂ ਸਾਰੀ ਸਾਰੀ ਦਿਹਾੜੀ ਕਰਦਾ, ਸਾਰਾ ਸਾਰਾ ਦਿਨ ਖੇਤ 'ਚ ਹੀ ਰਹਿਣਾ। ਸਬਰ ਦਾ ਫਲ ਤਾਂ ਮਿੱਠਾ ਹੀ ਹੁੰਦਾ।
ਉਹ ਤਾਂ ਹੈ ਬੇਬੇ ਜੀ।
ਪੁੱਤਰਾ, ਤੈਂ ਦਿਨ ਰਾਤ ਮਿਹਨਤ ਕੀਤੀ ਆ, ਆ ਤੇਰੀ ਮਿਹਨਤ ਰੰਗ ਲੈ ਕੇ ਆਈ ਆ।
ਇਹ ਤਾਂ ਹੈ ਬਾਪੂ।
ਵੀਰੇ, ਫਿਰ ਮੇਰਾ ਨਾ ਇਸ ਵਾਰ ਲੈਪਟਾਪ ਪੱਕਾ?
ਜਸ਼ਨ, ਇਸ ਵਾਰ ਤੇਰਾ ਲੈਪਟਾਪ ਪੱਕਾ, ਤੇਰੇ ਨਾਲ ਵਾਅਦਾ ਰਿਹਾ ਮੇਰਾ, ਪੱਕਾ ਲੈ ਕੇ ਦਊਂ ਤੈਨੂੰ ਇਸ ਵਾਰ ਮੈਂ, ਤੂੰ ਬੇਫਿਕਰ ਹੈ।
ਉਹ ਬਾਪੂ,
ਹੁਣ ਤੈਨੂੰ ਕੀ ਹੋ ਗਿਆ?
ਇਸ ਫਸਲ ਦਾ ਅੱਧਾ ਮੁਨਾਫਾ ਮੈਨੂੰ ਚਾਹੀਦਾ।
ਕਿਉਂ, ਕਿਸ ਗੱਲੋਂ?
ਉਹ ਮੈਂ ਦਿਨ ਰਾਤ ਅਰਦਾਸਾਂ ਨਹੀਂ ਕੀਤੀਆਂ ਵੀ ਆਪਣੀ ਫਸਲ ਵਧੀਆ ਹੋ ਜਾਵੇ।
ਬਈ ਮੈਂ ਮੰਨਦਾ ਵੀ ਤੈਂ ਅਰਦਾਸਾਂ ਕੀਤੀਆਂ ਨੇ, ਪਰ ਆ ਬੜੇ ਮੁੰਡੇ ਨੇ ਮਿਹਨਤ ਦੇ ਕਿੰਨੇ ਕੀਤੀ ਆ।
ਉਹ ਬਾਪੂ, ਮਿਹਨਤ ਦਾ ਤਾਂ ਮੈਨੂੰ ਪਤਾ ਨਹੀਂ ਆ, ਪਰ ਇਹ ਮੇਰੀ ਅਰਦਾਸ ਦਾ ਹੀ ਕਮਾਲ ਆ। ਤੁਸੀਂ ਮੈਨੂੰ ਫਸਲ ਦਾ ਮੁਨਾਫਾ ਦਿਓ।
ਉਹ ਵਿੱਕੀ, ਤੂੰ ਕੀ ਕਹੀ ਜਾਂਦਾ ਇਹ?
ਓ ਤੂੰ ਕੌਣ ਹੁੰਦਾ ਮੈਨੂੰ ਰੋਕਣੇ ਵਾਲਾ?
ਵੇ ਤੇਰਾ ਵੱਡਾ ਭਾਈ ਆ ਉਹ, ਬੋਲਣ ਦੀ ਅਕਲ ਨਹੀਂ ਹੈਗੀ ਤੈਨੂੰ?
ਉਹ ਤੁਹਾਡੇ ਸਾਰਿਆਂ ਦੇ ਸਿਰ ਚੜ ਕੇ ਮਰ ਜੂ, ਫਿਰ ਭੁਗਤੀ ਜਾਏ ਤਰੀਕਾਂ।
ਉਹ ਖੜਨੇ ਤੂੰ ਤਾਂ ਮੈਂ ਦੱਸਦਾ, ਮਾਰ ਮਾਰ ਹੁਣੇ
ਆ ਜਾ।
ਓਏ ਓਏ
ਮਰ ਜੂ, ਤੈਨੂੰ ਦੱਸਾਂ ਮੈਂ ਤੈਨੂੰ।
ਤੂੰ ਨਾ ਕੌਣ ਆ?
ਓਏ ਓਏ ਹਟ, ਉਹ ਕਿਉਂ ਲੜਦੇ ਹੋ? ਉਹ ਦੇ ਦਿੰਦੇ ਆ ਭਾਈ ਤੈਨੂੰ ਹਿੱਸਾ।
ਉਹ ਪਰ ਬਾਪੂ ਜੀ, ਤੁਸੀਂ ਸਮਝਦੇ ਕਿਉਂ ਨਹੀਂ ਗੱਲ ਨੂੰ?
ਉਹ ਕੋਈ ਨਹੀਂ, ਤੂੰ ਚਿੰਤਾ ਨਾ ਕਰ, ਦੇ ਦਿੰਦੇ ਭਾਈ ਤੈਨੂੰ ਹਿੱਸਾ, ਪਰ ਮੇਰੀ ਵੀ ਇੱਕ ਸ਼ਰਤ ਆ।
ਕਿਹੜੀ ਬਾਪੂ?
ਕਿਹੜੀ ਬਾਪੂ ਜੀ?
ਰੁਕੋ ਇੱਕ ਮਿੰਟ, ਆਉਣਾ ਮੈਂ ਹੁਣ।
ਇਹਨੂੰ ਵੀ ਪੁੱਤ, ਇਹ ਤਾਂ ਕਮਲਾ, ਤੂੰ ਤਾਂ ਸਿਆਣਾ, ਤੂੰ ਨਾ ਬੋਲਿਆ ਕਰ ਜ਼ਿਆਦਾ।
ਏ ਬੇਬੇ, ਤੂੰ ਮੈਨੂੰ ਹੀ ਕਹੀ ਜਾਇਆ ਕਰ, ਕਦੇ ਉਹਨੂੰ ਵੀ ਕੁਛ ਕਹਿ ਲਿਆ ਕਰ।
ਉਹ ਬੇਬੇ, ਤੁਸੀਂ ਕਿਉਂ ਲੜੀ ਜਾਂਦੇ ਹੋ? ਉਹ ਬਾਪੂ ਨੂੰ ਤਾਂ ਦੇਖ ਲਓ ਕਿੱਧਰ ਗਿਆ ਉਹ। ਉਹ ਜਸ਼ਨ, ਜਾਂ ਤੂੰ ਹੀ ਦੇਖ ਲੈ, ਨਹੀਂ ਤਾਂ ਮੈਂ ਦੇਖ ਆਉਣਾ।
ਲੈ ਆ ਗਿਆ ਤੇਰਾ ਬਾਪੂ।
ਆ ਲੈ ਵੀ ਪੁੱਤ, ਫੜ।
ਇਹ ਕੀ ਹੈ ਬਾਪੂ ਜੀ?
ਉਹ ਕਣਕ ਐ ਚ। ਉਹ ਆ ਜਾ ਵੀ, ਤੂੰ ਵੀ ਉਰੇ ਆ ਜਾ।
ਹਾਂ ਬਾਪੂ।
ਆ ਲੈ ਫੜ।
ਉਹ ਹੈ ਜੀ, ਐ ਤੂੰ ਦੱਸ ਦੇ।
ਮੈਂ ਦੱਸਦਾ, ਇਹ ਆ ਕਣਕ, ਇਹਦੇ ਵਿੱਚ ਨੇ ਭਾਈ ਰੋੜ, ਠੀਕ ਹੈ ਨਾ? ਤੇ ਤੁਸੀਂ ਇਹਨੂੰ ਸਾਫ਼ ਕਰਨਾ, ਸਮਾਂ ਹੈਗਾ ਤੁਹਾਡੇ ਕੋਲ ਸਵੇਰ ਤੱਕ ਦਾ। ਜਿਹਦੀ ਕਣਕ ਵੱਧ ਸਾਫ਼ ਹੋਈ, ਆਪਾਂ ਹਿੱਸਾ ਅੱਧਾ ਉਹਨੂੰ ਦੇ ਦੇਣਾ। ਮਨਜ਼ੂਰ ਆ ਤੈਨੂੰ?
ਮਨਜ਼ੂਰ ਆ ਬਾਪੂ।
ਹਾਂ ਪੁੱਤਰ, ਹੁਣ ਤੂੰ ਦੱਸ, ਤੈਨੂੰ ਮਨਜ਼ੂਰ ਆ?
ਠੀਕ ਆ ਜੀ, ਜੋ ਤੁਸੀਂ ਕਹਿਤਾ ਬਸ।
ਹਾਂ ਚੱਲ ਠੀਕ ਆ, ਫਿਰ ਮਿਲਦੇ ਆਪਾਂ ਸਵੇਰੇ। ਹੈਂ।
ਠੀਕ ਆ ਜੀ।
ਜਾ ਪੁੱਤ, ਤੂੰ ਵੀ ਜਾ ਕੇ ਆਟਾ ਲੈ ਆ, ਰੋਟੀ ਬਣਾਈ ਆਪਾਂ ਵੀ।
ਹਾਏ ਓ ਰੱਬਾ, ਕਿਹੜਾ ਕਰੂ ਕਣਕ ਸਾਫ਼? ਰੱਬਾ ਤੂੰ ਹੀ ਕਰਦੀ ਕਣਕ ਸਾਫ਼, ਤੇਰੇ ਤੇ ਆਸਾਂ ਨੇ। ਬਾਕੀ ਤੂੰ ਹਮੇਸ਼ਾ ਮੇਰੇ ਨਾਲ ਤਾਂ ਹੁੰਦਾ ਹੀ ਹੈ। ਇੰਨਾ ਮੈਂ ਤਾਂ ਸਵੇਰੇ ਦੇਖਦੇ ਹਾਂ ਕੱਲ। ਸੱਚਾ ਪਾਤਸ਼ਾਹ ਮਿਹਰ ਕਰੀ।
ਹਾਂ ਵੀ ਆ ਗਏ ਦੋਵੇਂ ਜਾਣੇ?
ਹਾਂਜੀ ਬਾਪੂ ਜੀ।
ਲੈ ਪਹਿਲਾਂ ਤੂੰ ਦਿਖਾ।
ਆ ਲਓ ਜੀ, ਮੈਂ ਤਾਂ ਇੰਨੇ ਕੁ ਚੁਗਿਆ।
ਚੱਲ ਠੀਕ ਆ। ਹਾਂ ਵੀ ਹੁਣ ਤੂੰ ਦਿਖਾ।
ਬਾਪੂ, ਮੈਨੂੰ ਮੇਰੇ ਰੱਬ ਤੇ ਪੂਰਾ ਯਕੀਨ ਆ, ਕਣਕ ਸਾਫ਼ ਹੋ ਗਈ ਹੋਣੀ ਆ ਸਾਰੀ। ਉਹ ਆ ਕੀ, ਇਹ ਤਾਂ ਉਵੇਂ ਪਈ ਆ। ਉਹ ਰੱਬਾ, ਆ ਕੀ ਕੀਤਾ ਤੂੰ ਮੇਰੇ ਨਾਲ?
ਉਹ ਮੈਨੂੰ ਪਤਾ ਸੀ ਪੁੱਤ, ਇਹ ਤੇਰੇ ਤੋਂ ਹੋਣਾ ਨਹੀਂ, ਕਿਉਂਕਿ ਤੂੰ ਮਿਹਨਤ ਨਹੀਂ ਕਰਦਾ। ਆ ਵੱਡਾ ਦੇਖ ਲੈ ਆਪਣਾ, ਕਿੰਨੀ ਮਿਹਨਤ ਕਰਦਾ ਆ, ਸਾਡੇ ਦੋਵਾਂ ਜੀਆਂ ਦਾ ਕਿੰਨਾ ਖਿਆਲ ਰੱਖਦਾ। ਮਿਹਨਤ ਕਰਿਆ ਕਰ ਤੂੰ ਵੀ ਮਿਹਨਤ।
ਬਾਪੂ, ਮੈਨੂੰ ਮਾਫ ਕਰ ਦੇ। ਬੇਬੇ, ਤੂੰ ਵੀ ਮੈਨੂੰ ਮਾਫ ਕਰ ਦੇ। ਅੱਜ ਤੋਂ ਬਾਅਦ ਮੈਂ ਮਿਹਨਤ ਕਰਿਆ ਕਰੂੰਗਾ।
ਕੋਈ ਗੱਲ ਨਹੀਂ ਪੁੱਤ, ਇਨਸਾਨ ਤੋਂ ਹੀ ਗਲਤੀ ਹੁੰਦੀ ਆ। ਤੂੰ ਵੀ ਆਪਦੇ ਵੀਰੇ ਨਾਲ ਖੇਤ ਜਾਇਆ ਕਰ ਹੁਣ।
ਵੀਰੇ, ਤੂੰ ਵੀ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਦਿਨ ਰਾਤ ਮਿਹਨਤ ਕਰਾਉਂਗਾ।
ਠੀਕ ਆ ਵਿੱਕੀ।
ਉਹ ਪਾਗਵਾਨੇ ਇਹ ਵੀ ਕੀ ਕਰਨ, ਆ ਜਿਹੜੀ ਨਵੀਂ ਪਨੀਰੀ ਆ ਨਾ, ਇਹ ਇੱਕਦਮ ਅਮੀਰ ਹੋਣਾ ਚਾਹੁੰਦੀ ਆ। ਮਿਹਨਤ ਕਰਕੇ ਕੋਈ ਰਾਜੀ ਨਹੀਂ ਹੈਗਾ। ਆ ਸਾਡੇ ਗੁਰੂ ਨੇ ਵੀ ਮਿਹਨਤ ਨੂੰ ਪਹਿਲਾ ਕਰਮ ਕਿਹਾ। ਮਿਹਨਤ ਤਾਂ ਸਾਨੂੰ ਕਰਨੀ ਚਾਹੀਦੀ ਆ, ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ।
ਹਾਂ, ਇਹ ਤਾਂ ਹੈ।
ਹੁਣ ਭਾਈ ਤੁਸੀਂ ਦੱਸੋ, ਕਰੋਗੇ ਮਿਹਨਤ?
ਹਾਂਜੀ ਹਾਂਜੀ ਬਾਪੂ ਜੀ।
ਹਾਂਜੀ ਬਾਪੂ ਜੀ।
ਠੀਕ ਆ?
ਠੀਕ ਹੈ ਜੀ।
ਆਪਣੀ ਸਖਤ ਮਿਹਨਤ ਕਰੋ, ਠੀਕ ਆ?
ਠੀਕ ਆ ਬਾਪੂ ਜੀ।
ਹਾਂਜੀ ਦੋਸਤੋ, ਇਹ ਸੀ ਕਹਾਣੀ ਮਿਹਨਤ ਦਾ ਫਲ। ਦੋਸਤੋ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਜਾਂ ਚੰਗਾ ਭਵਿੱਖ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਸਖਤ ਮਿਹਨਤ ਦੀ ਲੋੜ ਹੈ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ। ਤੇ ਹੁਣ ਕਰ ਦਿਓ ਸਾਡੀ ਵੀਡੀਓ ਨੂੰ ਲਾਈਕ, ਚੈਨਲ ਨੂੰ ਕਰੋ subscribe ਤੇ ਕਮੈਂਟ ਕਰ ਦਿਓ, ਨਾਲ ਦੀ ਨਾਲ ਘੰਟੀ ਵੀ ਔਨ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ।